ਬੱਚੇ ਨੇ ਕਿਹਾ ਜੀ ਮੈਂ ਟੀਵੀ ਦੇਖਣਾ ਤਾਂ ਮੈਂ ਰੋਟੀ ਖਾਊਂਗਾ, ਤੇ ਮਾਂ ਕਹਿੰਦੀ ਹੈ ਅੱਛਾ ਖਾ ਲੈ ਯਾਰ, ਮੈਨੂੰ ਵੀ ਵਿਹਲਾ ਕਰ ਛੇਤੀ।
ਹੂੰ
ਉਹ ਕੰਮ ਨਿਪਟਾਉਂਦੀ ਹੈ, ਫਾਹ ਵੱਢਦੀ ਹੈ।
ਹੁਣ ਤੁਸੀਂ ਦੇਖ ਰਹੇ ਹੋ ਕਿ ਬਹੁਤ ਜ਼ਿਆਦਾ ਮਟੀਰੀਅਲਿਜ਼ਮ ਹਾਵੀ ਹੋ ਗਿਆ, ਪਹਿਲਾਂ ਇੰਨਾ ਜ਼ਿਆਦਾ ਨਹੀਂ ਸੀਗਾ।
ਬਿਲਕੁਲ।
ਹੁਣ ਸ਼ੋਅ ਆਫ ਦੀ ਜ਼ਿੰਦਗੀ ਤੁਹਾਨੂੰ ਲੱਗਦਾ ਹੈ ਕਿ ਫੇਕ ਵਰਲਡ ਹੈ ਇਹ?
ਐਕਚੁਅਲੀ ਫੇਕ ਵਰਲਡ ਦੇ ਵਿੱਚ ਆਪਾਂ ਜੀ ਰਹੇ ਹਾਂ। ਜੇ ਤਾਂ ਤੁਹਾਡੀ ਯਾਰੀ ਦੋਸਤੀ ਪੰਦਰਾਂ ਸਾਲ, ਵੀਹ ਸਾਲ, ਦਸ ਸਾਲ ਪੁਰਾਣੀ ਚੱਲ ਰਹੀ ਹੈ, ਤੁਸੀਂ ਉਹਦੇ ਸੁੱਖਾਂ ਦੁੱਖਾਂ 'ਚ ਖੜੇ ਹੋ ਬੰਦਿਆਂ ਦੇ, ਠੀਕ ਹੈ, ਔਰ ਉਹਦੇ ਤੁਸੀਂ ਹਾਸੇ ਮਜ਼ਾਕ ਜਾਂ ਟਿਚਰਾਂ ਸਹਿਨ ਕਰ ਰਹੇ ਹੋ, ਤੁਹਾਨੂੰ ਗੁੱਸਾ ਨਹੀਂ ਆ ਰਿਹਾ, ਇਹਦਾ ਮਤਲਬ ਰੀਅਲ ਫਰੈਂਡਸ਼ਿਪ ਹੈ।
ਹੂੰ ਹੂੰ
ਅਦਰਵਾਈਜ਼ ਤਾਂ ਮਟੀਰੀਅਲਿਸਟਿਕ ਵਰਲਡ ਹੈ ਜੋ ਅੱਜ ਕੱਲ੍ਹ ਦਾ ਤਾਜ਼ਾ ਚੱਲ ਰਿਹਾ ਹੈ। ਸਟੇਟਸ ਦੇਖ ਕੇ ਯਾਰੀਆਂ ਦੋਸਤੀਆਂ ਹੋ ਰਹੀਆਂ, ਕਿਸੇ ਦਾ ਸਟੇਟਸ ਦੇਖ ਕੇ ਯਾਰੀ ਪੈਂਦੀ ਹੈ, ਚਾਹੇ ਉਹ ਜਨਾਨੀ ਹੈ ਚਾਹੇ ਮੇਲ ਨੇ। ਕੋਈ ਵੀ ਬੈਲਟਾਂ ਕੀ ਪਾ ਰਹੇ ਹੋ ਤੁਸੀਂ, ਬੈਗਸ ਕਿਹੜੇ ਕੈਰੀ ਕਰ ਰਹੇ ਹੋ ਤੁਸੀਂ, ਫੁੱਟਵੀਅਰ ਕਿਹੜੇ ਪਾ ਰਹੇ ਹੋ, ਡਰੈਸਾਂ ਰਿਪੀਟ ਤੇ ਨਹੀਂ ਕਰ ਰਹੇ, ਇਹਨਾਂ ਚੀਜ਼ਾਂ ਵੱਲ ਧਿਆਨ ਹੈ।
ਖੁਸ਼ੀ ਉਹਦੇ ਚੋਂ ਲੱਭਣ ਲੱਗ ਗਏ ਨਾ ਅਸੀਂ।
ਚਾਹੇ ਉਹ ਯਾਰੀ ਦੋਸਤੀ ਦੇ ਵਿੱਚ ਹੈ, ਚਾਹੇ ਉਹ ਫੈਮਿਲੀ ਦੇ ਵਿੱਚ ਹੈ, ਚਾਹੇ ਉਹ ਹਸਬੈਂਡ ਵਾਈਫ ਦੇ ਵਿੱਚ ਹੈ, ਚਾਹੇ ਬੱਚੇ ਔਰ ਪੇਰੈਂਟਸ ਦੇ ਵਿੱਚ ਹੈ, ਚਾਹੇ ਦਾਦੂ ਦਾਦੀ ਔਰ ਪੇਰੈਂਟਸ ਦੇ ਵਿੱਚ ਹੈ।
ਹੂੰ
ਇਹ ਤਾਂ ਸਭ ਨੂੰ ਹੀ ਹਿੰਮਤ ਕਰਨੀ ਪੈਣੀ ਹੈ। ਕਨਵਰਸੇਸ਼ਨ ਵਧਾਓ ਆਪਣੀ, ਜਿੰਨੀ ਵੱਧ ਤੋਂ ਵੱਧ ਕਨਵਰਸੇਸ਼ਨ ਰੱਖ ਸਕਦੇ ਹੋ, ਗੱਲਾਂ ਬਾਤਾਂ ਕਰ ਸਕਦੇ ਹੋ, ਉਹ ਕਰੋ। ਇਹ ਹਰ ਚੀਜ਼ ਦੀ ਦਵਾ ਹੈ, ਐਂਟੀਡੋਟ ਹੈ ਡਿਪਰੈਸ਼ਨ ਦਾ।
ਦਾ ਸਤਿ ਸ਼੍ਰੀ ਅਕਾਲ, ਮੈਂ Simranjot Singh Makkar, ਤੁਸੀਂ ਦੇਖ ਰਹੇ ਹੋ S M T V ਤੇ ਅੱਜ ਦੇ Podcast ਦੇ ਵਿੱਚ ਬਹੁਤ ਹਟ ਕੇ ਵੱਖਰੀ ਗੱਲ ਕਰਨ ਜਾ ਰਹੇ ਹਾਂ। ਗੱਲ ਹੈ ਕਿ ਮੌਜੂਦਾ ਦੌਰ ਦੇ ਵਿੱਚ ਸ਼ਹਿਰਾਂ 'ਚ ਖਾਸ ਤੌਰ ਤੇ ਬੱਚੇ ਜਿਸ ਤਰੀਕੇ ਦੇ ਨਾਲ ਉਹਨਾਂ ਦੀ ਅਪਬ੍ਰਿੰਗਿੰਗ ਹੋ ਰਹੀ ਹੈ, ਮਾਂ-ਪਿਓ ਜਿੰਨੇ ਬਿਜ਼ੀ ਹੋ ਗਏ, ਮੋਬਾਈਲ ਫੋਨਸ, ਗੈਜਟਸ ਦੇ ਵਿੱਚ ਬੱਚਿਆਂ ਨੂੰ ਪਾਤਾ, ਉਹ ਆਪਣੇ ਆਪ ਦੇ ਵਿੱਚ ਉਹਨਾਂ ਦੀ ਮੈਂਟਲ ਹੈਲਥ ਦੇ ਉੱਤੇ ਵੱਡਾ ਅਸਰ ਪਾ ਰਿਹਾ ਹੈ। ਨਾ ਖੇਡਾਂ ਵੱਲ ਧਿਆਨ ਹੈ, ਨਾ ਬੱਚੇ ਨੂੰ ਬਾਹਰ ਘੱਲਿਆ ਜਾਂਦਾ ਹੈ, ਦੋਸਤ ਯਾਰ ਨਹੀਂ ਹੈਗੇ, ਉਹ ਇੱਕ ਬਹੁਤ ਮਟੀਰੀਅਲਿਜ਼ਮ ਦੀ ਜ਼ਿੰਦਗੀ 'ਚ ਉਲਝ ਕੇ ਰਹਿ ਗਿਆ ਔਰ ਲੋਕ ਆਪ ਵੀ ਜਿਹੜੇ ਵੈਲ ਆਫ ਨੇ ਉਹਨਾਂ ਦੀ ਵੀ ਜ਼ਿੰਦਗੀ ਇਹੋ ਜਿਹੀ ਹੋ ਗਈ ਹੈ। ਇਸ ਬਾਰੇ ਅੱਜ ਮੇਰੇ ਬੜੇ ਪਰਮ ਮਿੱਤਰ ਔਰ ਲੁਧਿਆਣਾ ਦਾ ਨਾਮੀ ਪਰਿਵਾਰ, ਵੈਲ ਆਫ ਫੈਮਿਲੀ ਔਰ ਆਪਣੇ ਦਮ ਦੇ ਉੱਤੇ ਜ਼ਿੰਦਗੀ 'ਚ ਸਕਸੈਸ ਹਾਸਲ ਕਰਨ ਵਾਲਾ ਪਰਿਵਾਰ ਸਨੀ ਸਿੰਘ ਹੋਣਾ ਦੇ ਨਾਲ ਗੱਲਬਾਤ ਕਰਾਂਗੇ। ਭਾਜੀ, ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ।
ਮੈਂ ਜਿਵੇਂ ਜ਼ਿਕਰ ਕੀਤਾ ਹੈ ਕਿ ਮਾਂ-ਪਿਓ ਅੱਜ ਕੱਲ੍ਹ ਬੱਚਿਆਂ ਨੂੰ ਸੌਖਾ ਹੋ ਗਿਆ ਨਾ ਕਿ ਜੇ ਆਪ ਕੋਈ ਕੰਮ ਕਰਦੇ ਹੋ, ਜਵਾਕ ਰੌਲਾ ਪਾਈ ਜਾਂਦੇ, ਉਹਨੂੰ ਖਿਡਾਉਣ ਦੀ ਬਜਾਏ ਫੋਨ ਫੜਾ ਦਿਓ ਤੇ ਗੱਲ ਮੁੱਕੀ। ਇਹਦਾ ਅਸਰ ਕੀ ਪੈ ਰਿਹਾ ਹੈ?
ਇਹ ਮੈਂਟਲ ਟਰਾਮਾ ਤੁਸੀਂ ਫਸਟ ਸਟੇਜ ਵਿੱਚ ਬੱਚੇ ਨੂੰ ਲੈ ਕੇ ਜਾ ਰਹੇ ਹੋ, ਉਹ ਕਿੱਦਾਂ ਲੈ ਕੇ ਜਾ ਰਹੇ ਹੋ ਮੈਂ ਤੁਹਾਨੂੰ ਸਮਝਾਉਣਾ। ਬੱਚੇ ਨੇ ਕਿਹਾ ਜੀ ਮੈਂ ਟੀਵੀ ਦੇਖਣਾ ਤਾਂ ਮੈਂ ਰੋਟੀ ਖਾਊਂਗਾ, ਤੇ ਮਾਂ ਕਹਿੰਦੀ ਹੈ ਅੱਛਾ ਖਾ ਲੈ ਯਾਰ, ਮੈਨੂੰ ਵੀ ਵਿਹਲਾ ਕਰ ਛੇਤੀ।
ਹੂੰ
ਉਹ ਕੰਮ ਨਿਪਟਾਉਂਦੀ ਹੈ, ਫਾਹ ਵੱਢਦੀ ਹੈ। ਉਹ ਕੀ ਕਹਿੰਦੀ ਹੈ, ਲਾ ਟੀਵੀ ਜਾਂ ਲਾ ਆਪਣੀ YouTube ਤੇ ਆ ਖਾ ਤੇ ਵਿਹਲਾ ਹੋ, ਮੈਂ ਵੀ ਆਪਣਾ ਕੰਮ ਕਰਾਂ ਕੋਈ।
ਹੂੰ ਤੇ ਪਹਿਲਾਂ ਇਹ ਸੀਗਾ ਵੀ ਮਾਵਾਂ ਆਪ ਆਪਦੇ ਹੱਥੀਂ ਚਾਹੇ ਅੱਧਾ ਪੌਣਾ ਘੰਟਾ ਬੱਚਾ ਲਾਉਂਦਾ, ਭਾਵੇਂ ਪਿਓ ਵੀ ਨੇ, ਪਿਓ ਪਿਓ ਦੀ ਵੀ ਡਿਊਟੀ ਹੈ ਖਵਾਉਣਾ ਬੱਚੇ ਨੂੰ, ਇਕੱਲੀ ਮਾਂ ਦੀ ਨਹੀਂ ਗੀ, ਤੇ ਦੋਨਾਂ ਤੇ ਹੀ ਐਪਲੀਕੇਬਲ ਹੁੰਦੀ ਹੈ ਗੱਲ।
ਪਿਓ ਬਿਲਕੁਲ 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 ਦੋਨਾਂ ਦੇ ਐਪਲੀਕੇਬਲ ਹੁੰਦਾ, ਬਿਲਕੁਲ ਹੁੰਦਾ। ਪਿਓ ਦਾ ਵੀ ਓਨਾ ਹੀ ਰੋਲ ਹੈ ਜਿੰਨਾ ਮਾਂ ਦਾ ਰੋਲ ਹੈ।
ਤਾਂ ਜੇ ਮੋਬਾਈਲ ਦੇਤਾ ਜਾਂ YouTube ਬੱਚਾ ਦੇਖ ਰਿਹਾ ਹੈ, ਉਹਦਾ ਉਹਦੀ ਮੈਂਟਲ ਹੈਲਥ ਤੇ ਕੀ ਅਸਰ ਹੈ?
ਉਹਦਾ ਅਸਰ ਇਹ ਹੈ ਕਿ ਮਾਂ ਨੇ ਨਾ ਨਹੀਂ ਕੀਤੀ
ਹੂੰ
ਉਹਨੂੰ। YouTube ਜਿਹੜੇ ਮੋਬਾਈਲ ਤੇ ਦਿਖਾ ਰਹੇ ਹੋ ਜਾਂ ਤੁਸੀਂ ਟੀਵੀ ਤੇ ਸਕਰੀਨਸ ਤੇ ਦਿਖਾ ਰਹੇ ਹੋ, ਸਮਾਰਟ ਟੀਵੀਜ਼ ਤੇ ਜੋ YouTube ਉਹਨੂੰ ਦਿਖਾ ਰਹੇ ਹੋ, ਆਦਤਾਂ ਪਾ ਰਹੇ ਹੋ, ਉਹਨੂੰ ਨਾ ਨਹੀਂ ਕੀਤੀ। ਬੱਚਾ ਵੱਧ ਤੋਂ ਵੱਧ ਕੀ ਹੋ ਜਾਊਗਾ?
ਰੋਊਗਾ।
ਰੋਊਗਾ ਅੱਧਾ ਘੰਟਾ, ਇੱਕ ਘੰਟਾ, ਢਿੱਡ ਤਾਂ ਉਹਦੇ ਵੀ ਲੱਗਾ, ਰੋਟੀ ਮੰਗੂਗਾ ਉਹ।
ਹੂੰ
ਪਰ ਮਾਵਾਂ ਉੱਥੇ ਤੱਕ ਦੀਆਂ ਵੇਟ ਨਹੀਂ ਕਰਦੀਆਂ, ਉਹ ਫਾਹ ਵੱਢਦੀਆਂ।
ਮੈਂ ਤੁਸੀਂ ਇਹ ਕਹਿੰਦੇ ਹੋ ਕਿ ਖਵਾਓ ਹੀ ਨਾ, ਜੇ ਜਿੱਦ ਕਰਦਾ ਵੀ ਮੈਂ YouTube ਲਾ ਕੇ ਦੇ ਤਾਂ ਰੋਟੀ ਖਾਊਂਗਾ,
ਨਾ ਖਵਾਓ। ਅਗਰ ਉਹ ਕਹਿੰਦਾ ਮੈਂ ਨਹੀਂ, ਉਹਨੂੰ ਮਨਾ ਕਰ ਦੋਗੇ, ਨਹੀਂ ਇੱਦਾਂ ਰੋਟੀ ਨਹੀਂ ਮਿਲਣੀ। ਤੁਸੀਂ ਛੇ ਮਹੀਨੇ ਬਾਅਦ, ਸਾਲ ਬਾਅਦ, ਦੋ ਸਾਲ ਬਾਅਦ ਕੋਸ਼ਿਸ਼ ਕਰੋਗੇ, ਉਨਾ ਹੀ ਔਖਾ। ਜਦੋਂ ਉਸ ਚੀਜ਼ ਦੀ ਸਟਾਰਟਿੰਗ ਹੋ ਰਹੀ ਹੈ, ਉੱਥੇ ਹੀ ਰੋਕੋ ਉਹਨੂੰ, ਉਸ ਚੀਜ਼ ਨੂੰ ਉੱਥੇ ਹੀ ਰੋਕੋ ਨਾ।
ਹੂੰ ਦੇਣਾ ਨਹੀਂ ਫੋਨ। ਹੁਣ ਤਾਂ ਜੰਮਦੇ ਜਵਾਕ, ਮੇਰਾ ਬੇਟਾ ਡੇਢ ਸਾਲ ਦਾ ਹੈ ਤੇ ਉਹ ਹੁਣੇ ਨਾਲ ਹੀ ਉਹ ਫੋਨ ਮੰਗਣ ਲੱਗ ਜਾਂਦਾ, ਦੇਖ ਕੇ ਫੋਨ ਫੜਾ ਦਿਓ।
ਉਹ ਫੋਨ ਦਾ ਐਡਿਕਟਿਵ ਹੋ ਰਿਹਾ, ਉਹ ਤੁਹਾਡਾ ਐਡਿਕਟਿਵ ਨਹੀਂ ਹੋ ਰਿਹਾ। ਉਹਨੂੰ ਆਪਣਾ ਐਡਿਕਟਿਵ ਬਣਾਓ ਤੁਸੀਂ,
ਹੂੰ ਜੇ ਉਹਨੂੰ ਫੋਨ ਦੀ ਐਡਿਕਸ਼ਨ ਹੈ ਤਾਂ ਪਿਓ ਦੀ ਵੀ ਹੋ ਸਕਦੀ ਹੈ, ਵੀ ਉਹ ਕਹੇ ਮੈਂ ਪਿਓ ਕੋਲ ਹੀ ਬਹਿਣਾ, ਪਿਓ ਕੋਲ ਹੀ ਰਹਿਣਾ ਹੈ।
ਤੁਸੀਂ ਕਨਵਰਸੇਸ਼ਨ ਕਰੋ ਉਹਦੇ ਨਾਲ। ਬਿਲਕੁਲ ਹੋ ਸਕਦੀ ਹੈ। ਉਹ ਆਰਟੀਫਿਸ਼ੀਅਲ ਚੀਜ਼ ਦੀ ਐਡਿਕਸ਼ਨ ਲੈ ਰਿਹਾ ਹੈ, ਰੀਅਲ ਚੀਜ਼ ਦੀ ਵੀ ਲੈ ਸਕਦਾ। ਤੁਸੀਂ ਰੀਅਲ ਹੋ ਨਾ, ਤੁਸੀਂ ਰੀਅਲ ਤੁਸੀਂ ਰੀਅਲ ਹੋ ਉਹਦੇ, ਤੁਸੀਂ ਉਹਦੇ ਫਾਦਰ ਹੋ।
ਰੀਅਲ।
ਇਹ ਰੀਅਲ
ਹੂੰ
ਰਿਲੇਸ਼ਨਸ਼ਿਪ ਹੋ ਗਿਆ ਨਾ ਇੱਕ। ਉਹਦੀ ਐਡਿਕਸ਼ਨ ਹੋਣਾ ਜ਼ਿਆਦਾ ਚੰਗੀ ਗੱਲ ਹੈ ਕਿ ਪਿਓ ਦੀ ਐਡਿਕਸ਼ਨ ਹੈ, ਮਾਂ ਦੀ ਐਡਿਕਸ਼ਨ ਹੈ, ਨਾ ਕਿ ਟੀਵੀ ਦੀ, YouTube ਦੀ ਐਡਿਕਸ਼ਨ ਹੈ।
ਪਰ ਮਾਂ ਪਿਓ ਕੋਲੇ ਸਮਾਂ ਨਹੀਂ ਹੈ ਨਾ ਭਾਜੀ। ਹੁਣ ਸਾਨੂੰ ਇਹ ਮਹਿਸੂਸ ਹੋਣ ਲੱਗ ਗਿਆ ਕਿ ਆਫਿਸ ਜਾਣਾ ਹੈ, ਕੰਮ ਹੈ, ਬਹੁਤ ਸਾਰੀਆਂ ਚਿੰਤਾਵਾਂ, ਕਾਲ ਆ ਗਈ ਕੋਈ, ਜਵਾਕ ਉਧਰੋਂ ਰੌਲਾ ਪਾਈ ਜਾਂਦਾ, ਤਾਂ ਉਹਨਾਂ ਨੂੰ ਸੌਖਾ ਲੱਗਦਾ ਵੀ ਠੀਕ ਹੈ, ਇੱਕ ਇੱਕ ਐਕਸਟਰਾ ਫੋਨ।
ਨਹੀਂ ਨਹੀਂ, ਇਹ ਸਭ
ਹੁਣ ਤਾਂ ਇੱਕ ਕਹਿੰਦੇ ਵੀ ਇੱਕ ਫੋਨ ਇਹ ਮੇਰਾ ਹੈ, ਇੱਕ ਮਾਂ ਦਾ ਹੈ ਤੇ ਤੀਜਾ ਇੱਕ ਹੋਰ ਰੱਖਿਆ ਹੋਇਆ ਘਰ, ਇਹ ਬੱਚੇ ਦੇ YouTube ਦਾ ਫੋਨ ਹੈ, ਜਾਂ ਉਹ ਉਹਨੂੰ ਟੈਬ ਲੈ ਕੇ ਦੇਤੀ।
ਇਹ ਭਾਜੀ ਸਭ ਲੇਮ ਐਕਸਕਿਊਜ਼ਸ ਨੇ। It's all about priorities. ਤੁਸੀਂ ਕਿਸ ਚੀਜ਼ ਤੇ ਪ੍ਰਾਇੋਰਟੀ ਦੇ ਰਹੇ ਹੋ? ਅਗਰ ਆਪਣੇ ਬੱਚੇ ਨੂੰ ਪ੍ਰਾਇੋਰਟੀ ਦੇਣਾ ਚਾਹੁੰਦੇ ਹੋ ਤੇ ਉਹਨੂੰ ਇਸ ਟਰਾਮਾ ਤੋਂ ਬਚਾ ਲਓ। ਇਹ ਟਰਾਮਾ ਹੁਣ ਹੈ, ਅੱਗੇ ਵੱਧ ਕੇ ਕੁਝ ਹੋਰ ਟਰਾਮਾ ਬਣਨਗੇ, ਕਿਉਂਕਿ ਤੁਸੀਂ ਨਾ ਹੀ ਨਹੀਂ ਕੀਤੀ।
ਹੂੰ
ਨਾ ਕਰੋਗੇ ਤਾਂ ਬੱਚੇ ਦਾ ਪੇਸ਼ੈਂਸ ਪਤਾ ਲੱਗੂਗਾ ਕਿ ਬੱਚਾ ਕਿੱਥੇ ਖੜਦਾ। ਆਉਣ ਦੋ ਥਰੂ ਉਹਦੇ ਬਾਹਰ ਪੇਸ਼ੈਂਸ ਲੈਵਲ ਤਾਂ ਬੱਚੇ ਦਾ ਤਾਂ ਹੀ ਪਤਾ ਲੱਗਣਾ ਨਾ।
ਔਰ ਇਹ ਵੀ ਨਹੀਂ ਪਤਾ ਕਿ ਜਦੋਂ ਉਹ ਇਕੱਲਾ ਬੈਠਾ ਉਹ ਦੇਖ ਕੀ ਰਿਹਾ।
ਇਹ ਵੀ ਗੱਲ ਹੈ।
ਮੈਨੂੰ ਯਾਦ ਹੈ ਜਦੋਂ ਸਾਡੇ ਪਹਿਲੀ ਪਹਿਲੀ ਵਾਰ ਕੰਪਿਊਟਰ ਲੱਗਿਆ ਸੀ ਤਾਂ ਬੈੱਡਰੂਮ 'ਚ ਕੰਪਿਊਟਰ ਸਾਹਮਣੇ ਲਾਇਆ ਗਿਆ ਕਿ ਜਦੋਂ ਵੀ ਤੁਸੀਂ ਔਨ ਕਰਨਾ ਹੈ ਤਾਂ ਮਾਂ ਪਿਓ ਦੇ ਸਾਹਮਣੇ ਹੋਣੇ ਚਾਹੀਦੇ ਹੋ ਵੀ ਤੁਸੀਂ ਕੀ ਕਰ ਰਹੇ ਹੋ ਉਹਦੇ ਤੇ। ਹੁਣ ਤਾਂ ਦੌਰ ਇਸ ਤਰ੍ਹਾਂ ਦਾ ਹੈ ਕਿ ਬਹੁਤ ਈਜ਼ੀਲੀ ਅਵੇਲੇਬਲ ਹੋ ਗਿਆ, ਸਭ ਕੁਝ ਹੀ ਅਵੇਲੇਬਲ ਹੋ ਗਿਆ
ਬਾਕੀ ਸੋਸ਼ਲ ਮੀਡੀਆ ਹੀ ਕੁਝ ਇਸ ਦਿਸ਼ਾ ਵੱਲ ਜਾ ਰਿਹਾ ਹੈ ਕਿ ਉਹ ਬੱਚੇ ਨੂੰ ਆਪਣੇ ਵੱਲ ਖਿੱਚ ਰਿਹਾ।
ਜਾ ਰਿਹਾ ਹੈ।
ਹੁਣ ਆਪਾਂ ਬੱਚੇ ਨੂੰ ਉੱਧਰੋਂ ਕਿੰਨਾ ਕੁ ਬਚਾ ਸਕਦੇ ਹਾਂ, ਉਹ ਆਪਣਾ ਉਹ ਆਪਣੇ ਤੇ ਅਸੀਂ ਕਿੰਨਾ ਕੁ ਬਚਾ ਸਕਦੇ, ਕਿੰਨਾ ਕੁ ਉਹਨੂੰ ਉੱਥੇ ਨੇੜੇ ਜਾਣ ਤੋਂ ਰੋਕ ਸਕਦੇ ਹਾਂ।
ਪਰ ਮਾਵਾਂ ਤਾਂ ਆਪ ਰੀਲਾਂ ਬਣਾਉਂਦੀਆਂ ਨਾਲ।
ਨਹੀਂ, ਰੀਲਾਂ ਬਣਾਉਣਾ is not a bad thing.
ਹਾਂ।
ਰੀਲਾਂ ਕੋਈ ਵੀ ਬਣਾ ਸਕਦਾ, ਉਹਦੇ ਲਈ ਉਹ ਖੁਸ਼ੀ ਹੋ ਸਕਦੀ ਹੈ, ਉਹਨੂੰ ਖੁਸ਼ੀ ਮਿਲਦੀ ਹੋਏਗੀ ਉੱਥੋਂ।
ਹੂੰ ਹੂੰ
ਤੁਹਾਡੇ ਕੋਲ ਖੁਸ਼ੀ ਲਈ ਵੀ ਚੀਜ਼ਾਂ ਹੋਣੀਆਂ ਜ਼ਰੂਰੀ ਨੇ, ਠੀਕ ਹੈ, ਉਹ ਇੱਕ ਇੱਕ ਐਕਸਟੈਂਡ ਤੱਕ ਉਹ ਵੀ ਚੀਜ਼ਾਂ ਠੀਕ ਨੇ, ਬਟ ਉਹਨੂੰ ਤੁਸੀਂ ਕਿਸੇ ਚੀਜ਼ 'ਤੇ ਹਾਵੀ ਨਾ ਨਾ ਹੋਣ ਦਿਓ ਆਪਣੇ ਦਿਮਾਗ 'ਤੇ ਕਿ ਤੁਸੀਂ ਸਟੋਰੀ ਪਾਤੀ ਜੀ, ਲਾਈਕ ਚੈੱਕ ਕਰ ਰਹੇ ਹੋ, ਕਿੰਨੇ ਲਾਈਕ ਕੀਤਾ, ਕਿੰਨੇ ਕਮੈਂਟ ਕੀਤਾ, ਕੀ ਕੀਤਾ।
ਹੂੰ
ਤੁਸੀਂ ਆਪਣੇ ਲਈ ਕਰ ਰਹੇ ਹੋ, ਕਿਸੇ ਲਈ ਨਹੀਂ ਕਰਨਾ।
ਮੈਂ ਇਹ ਗੱਲ ਕਿਤੇ ਪੜ੍ਹ ਰਿਹਾ ਸੀਗਾ ਕਿ ਖਾਸ ਤੌਰ ਤੇ ਬੱਚੀਆਂ ਬੇਟੀਆਂ ਲਈ ਕਿ ਸੋਸ਼ਲ ਮੀਡੀਆ ਐਕਸੈਸ ਕਰਨ ਵਾਲੀਆਂ ਬੱਚੀਆਂ ਐਜ਼ ਕੰਪੇਅਰਡ ਟੂ ਪਹਿਲਾਂ ਵਾਲੀਆਂ ਬੱਚੀਆਂ ਤੋਂ ਜ਼ਿਆਦਾ ਜਲਦੀ ਪਵਰਟੀ ਦੇ ਵਿੱਚ ਉਹ ਜਾਂਦੀਆਂ ਹਨਾ। ਤਾਂ ਕੀ ਇਹ ਇੱਕ ਬਹੁਤ ਨੈਗੇਟਿਵ ਅਸਰ ਹੈ ਕਿ ਤੁਸੀਂ ਚਾਹ ਕੇ ਵੀ ਜਿਸ ਤਰ੍ਹਾਂ ਦਾ ਕੰਟੈਂਟ ਆ ਰਿਹਾ, ਇੰਸਟਾਗ੍ਰਾਮ ਦੇਖ ਰਹੇ ਆ ਬੱਚੇ, ਅੱਠ ਨੌ ਦਸ ਸਾਲ ਦੀਆਂ ਬੱਚੀਆਂ ਦੇਖਣ ਲੱਗਣਗੀਆਂ, ਬਾਏ ਦਾ ਟਾਈਮ ਬਾਰਾਂ ਤੇਰਾਂ ਸਾਲ ਦੀ ਹੈ ਉਹ, ਤੇ ਬਹੁਤ ਸਾਰਾ ਐਸਾ ਕੰਟੈਂਟ ਨਾ ਚਾਹ ਕੇ ਵੀ ਦੇਖਿਆ ਜਾ ਰਿਹਾ ਉਹਨੇ।
I think ਇਹਦੇ ਵਿੱਚ ਬੱਚੀਆਂ ਜਾਂ ਬੱਚੇ, ਫੀਮੇਲ ਬੱਚਾ ਜਾਂ ਮੇਲ ਬੱਚਾ, ਉਹਦਾ ਕੋਈ ਲੈਣਾ ਦੇਣਾ ਨਹੀਂ ਹੈ, ਬਿਲਕੁਲ ਨਹੀਂ ਹੈ।
ਨਹੀਂ ਹੈ?
ਜੋ ਤੁਸੀਂ ਆਪਣੇ ਬੱਚਿਆਂ ਨੂੰ, ਚਾਹੇ ਉਹ ਮੁੰਡਾ ਹੈ ਚਾਹੇ ਉਹ ਕੁੜੀ ਹੈ, ਜੋ ਸਿੱਖਿਆ ਤੁਸੀਂ ਘਰੋਂ ਦੇਣੀ ਹੈ ਉਹਨੂੰ, ਉਹਦੀ ਸਿੱਖਿਆ ਅੱਗੇ ਤੱਕ ਨਾਲ ਚੱਲਣੀ ਹੈ, whether she is a girl or a boy, ਕੋਈ ਫਰਕ ਨਹੀਂ ਪੈਂਦਾ।
ਹੂੰ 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 ਹੂੰ
ਮੈਂ ਇਸ ਚੀਜ਼ 'ਚ ਬਲੀਵ ਨਹੀਂ ਕਰਦਾ, ਮੇਰੀ ਖੁਦ ਦੀਆਂ ਦੋ ਕੁੜੀਆਂ ਨੇ।
ਜੀ
ਸੋ ਜੋ ਤੁਸੀਂ ਸਿੱਖਿਆ ਆਪਣੇ ਘਰੋਂ ਦੇ ਰਹੇ ਹੋ ਬੱਚੇ ਨੂੰ, ਚਾਹੇ ਉਹ ਦਸ ਸਾਲ ਦੀ ਗੁੜੀਆ ਤੁਹਾਡੀ ਬੇਟੀ ਹੈ,
ਹੂੰ ਨਹੀਂ, ਪਰ ਮੈਂ ਇਹ ਗੱਲ ਕਰ ਰਿਹਾ ਕਿ ਸੋਸ਼ਲ ਮੀਡੀਆ ਦਾ ਕੰਟੈਂਟ ਜਿਸ ਤਰੀਕੇ ਦੇ ਨਾਲ, ਕਿਉਂਕਿ ਤੁਸੀਂ ਕਿੰਨੀ ਕੁ ਦੇਰ ਜੇ ਬੱਚਾ ਯੂਜ਼ ਕਰ ਰਿਹਾ ਹੈ ਫੋਨ ਨੂੰ, ਤਾਂ ਤੁਸੀਂ ਕਿੰਨਾ ਕੁ ਫਿਲਟਰ ਕਰੋਗੇ ਕਿ ਉਹ ਕੀ ਦੇਖ ਰਿਹਾ? ਅੱਜ ਨਾ ਚਾਹ ਕੇ ਵੀ ਬਹੁਤ ਸਾਰਾ ਐਸਾ ਕੰਟੈਂਟ ਆ ਰਿਹਾ ਜਿਹੜਾ ਸ਼ਾਇਦ ਉਹਦੇ ਲਈ ਐਪਰੋਪ੍ਰੀਏਟ ਨਾ ਹੋਵੇ।
ਬਿਲਕੁਲ ਹੋ ਸਕਦਾ ਹੈ ਤਾਂ ਚੈੱਕ ਦੇਖੋ ਹੁਣ ਮਾਂ ਜਾਂ ਪਿਓ ਹੀ ਕਰ ਸਕਦੇ। ਅੱਜ ਕੱਲ੍ਹ ਐਪਲ ਦੇ ਗੈਜਟਸ ਦੇ ਵਿੱਚ ਤਾਂ ਮੈਂ ਇੱਕ ਰਿਸਟ੍ਰਿਕਸ਼ਨਸ ਦੇਖੀ ਹੈ ਕਿ ਫਾਦਰ ਬੈਠਾ ਉਹਦਾ YouTube ਦਾ ਟਾਈਮ, ਉਹਦੇ Instagram ਦਾ ਟਾਈਮ ਤੀਹ ਮਿੰਟ, ਵੀਹ ਮਿੰਟ, ਪੰਦਰਾਂ ਮਿੰਟ, ਰਾਦਰ then ਕਿ ਯੂਜ਼ ਕਰਨਾ ਦੋ ਤਿੰਨ ਘੰਟੇ, ਚਾਰ ਘੰਟੇ ਕਰੀ ਜਾਵੇ, ਉਹਨੂੰ ਸਕਵੀਜ਼ ਕਰ ਦਿਓ।
ਹੂੰ ਹੂੰ
You can manage her phone or his phone from your phone.
ਅੱਛਾ,
ਆਹ ਚੀਜ਼ ਤੁਸੀਂ ਕਰ ਸਕਦੇ ਹੋ, ਬਹੁਤ ਈਜ਼ੀ ਹੈ।
ਇਹ ਤਾਂ ਇਹ ਅਵੇਅਰਨੈਸ ਦੀ ਲੋੜ ਹੈ।
ਬਿਲਕੁਲ ਬਿਲਕੁਲ ਅਵੇਅਰਨੈਸ ਦੀ ਲੋੜ ਹੈ,
ਪਰ ਤੁਸੀਂ ਜਿਹੜੀ ਫੇਕ ਜ਼ਿੰਦਗੀ ਦੀ ਗੱਲ ਕਰ ਰਹੇ ਸੀ ਨਾ, ਮੈਂ ਥੋੜਾ ਜਿਹਾ ਕਿੱਟੀ ਪਾਰਟੀਆਂ ਦੇ ਦੌਰ ਵੱਲ ਲੈ ਕੇ ਜਾਣਾ ਚਾਹੁੰਦਾ ਤੁਹਾਨੂੰ ਕਿ ਇਹ ਇਹ ਨਹੀਂ ਹੈ ਕਿ ਅੱਜ ਦਾ ਸ਼ਹਿਰਾਂ ਦੇ ਵਿੱਚ ਇਹ ਬਹੁਤ ਪੁਰਾਣਾ ਕਨਸੈਪਟ ਚੱਲਦਾ ਆ ਰਿਹਾ, ਪਰ ਹੁਣ ਤੁਸੀਂ ਦੇਖ ਰਹੇ ਹੋ ਕਿ ਬਹੁਤ ਜ਼ਿਆਦਾ ਮਟੀਰੀਅਲਿਜ਼ਮ ਹਾਵੀ ਹੋ ਗਿਆ।
ਬਿਲਕੁਲ।
ਪਹਿਲਾਂ ਇੰਨਾ ਜ਼ਿਆਦਾ ਨਹੀਂ ਸੀਗਾ। ਹੁਣ ਸ਼ੋਅ ਆਫ ਦੀ ਜ਼ਿੰਦਗੀ ਤੁਹਾਨੂੰ ਲੱਗਦਾ ਹੈ ਕਿ ਇਹ ਫੇਕ ਵਰਲਡ ਹੈ ਇਹ?
ਐਕਚੁਅਲੀ ਫੇਕ ਵਰਲਡ ਦੇ ਵਿੱਚ ਆਪਾਂ ਜੀ ਰਹੇ ਹਾਂ। ਜੇ ਤਾਂ ਤੁਹਾਡੀ ਯਾਰੀ ਦੋਸਤੀ ਪੰਦਰਾਂ ਸਾਲ, ਵੀਹ ਸਾਲ, ਦਸ ਸਾਲ ਪੁਰਾਣੀ ਚੱਲ ਰਹੀ ਹੈ, ਤੁਸੀਂ ਉਹਦੇ ਸੁੱਖਾਂ ਦੁੱਖਾਂ 'ਚ ਖੜ੍ਹੇ ਹੋ ਬੰਦਿਆਂ ਦੇ, ਠੀਕ ਹੈ, ਔਰ ਉਹਦੇ ਤੁਸੀਂ ਹਾਸੇ ਮਜ਼ਾਕ ਜਾਂ ਟਿਚਰਾਂ ਸਹਿਨ ਕਰ ਰਹੇ ਹੋ, ਤੁਹਾਨੂੰ ਗੁੱਸਾ ਨਹੀਂ ਆ ਰਿਹਾ, ਇਹਦਾ ਮਤਲਬ ਰੀਅਲ ਫਰੈਂਡਸ਼ਿਪ ਹੈ।
ਹੂੰ ਹੂੰ
ਅਦਰਵਾਈਜ਼ ਤਾਂ ਮਟੀਰੀਅਲਿਸਟਿਕ ਵਰਲਡ ਹੈ ਜੋ ਅੱਜ ਕੱਲ੍ਹ ਦਾ ਤਾਜ਼ਾ ਚੱਲ ਰਿਹਾ।
ਸਟੇਟਸ ਦੇਖ ਕੇ ਯਾਰੀਆਂ ਦੋਸਤੀਆਂ ਹੋ ਰਹੀਆਂ, ਕਿਸੇ ਦਾ ਸਟੇਟਸ ਦੇਖ ਕੇ ਯਾਰੀ ਪੈਂਦੀ ਹੈ ਅੱਜ ਦੀ ਡੇਟ ਦੇ ਵਿੱਚ, ਬਰਾਬਰ ਦੇ ਸਰਕਲ ਦੇ ਵਿੱਚ।
ਵੀ ਇਹ ਮੇਰੇ ਬਰਾਬਰ ਦਾ ਹੈ ਕਿ ਨਹੀਂ ਹੈ।
ਹਾਂ ਬਿਲਕੁਲ, ਅੱਜ ਕੱਲ੍ਹ ਹੈ ਹੀ ਇੱਦਾਂ। ਔਰ ਬ੍ਰਾਂਡਸ ਹੈ, ਚਾਹੇ ਉਹ ਜਨਾਨੀ ਹੈ ਚਾਹੇ ਮੇਲ ਨੇ, ਕੋਈ ਵੀ ਬੈਲਟਾਂ ਕੀ ਪਾ ਰਹੇ ਹੋ ਤੁਸੀਂ, ਬੈਗਸ ਕਿਹੜੇ ਕੈਰੀ ਕਰ ਰਹੇ ਹੋ ਤੁਸੀਂ, ਫੁੱਟਵੀਅਰ ਕਿਹੜੇ ਪਾ ਰਹੇ ਹੋ, ਡਰੈਸਾਂ ਰਿਪੀਟ ਤੇ ਨਹੀਂ ਕਰ ਰਹੇ, ਇਹਨਾਂ ਚੀਜ਼ਾਂ ਵੱਲ ਧਿਆਨ ਹੈ।
ਉਹ ਖੁਸ਼ੀ ਉਹਦੇ ਚੋਂ ਲੱਭਣ ਲੱਗ ਗਏ ਨਾ ਅਸੀਂ, ਸਾਨੂੰ ਉਹ ਫॉर ਦਾ ਇੱਕ ਮੋਮੈਂਟਰੀ ਟਾਈਮ ਟੈਂਪਰੇਰੀਲੀ ਸਾਨੂੰ ਬਹੁਤ ਹੈਪੀਨੈਸ ਦਿੰਦੀ ਹੈ ਉਹ ਚੀਜ਼।
ਟੈ ਚੱਕਰ ਦਾ ਹੀ ਹੈ ਨਾ, ਉਹ ਟੈਂਪਰੇਰੀ ਖੁਸ਼ੀ ਹੈ, ਅਸਲੀ ਖੁਸ਼ੀ ਨਹੀਂ ਹੈ।
ਨਵਾਂ ਫੋਨ ਲਾਂਚ ਹੋਇਆ ਅੱਜ, ਹੁੰਦੇ ਹੀ ਮੈਂ ਲੈ ਕੇ ਆਇਆ, ਫਿਰ ਮੈਂ ਸ਼ਾਮ ਨੂੰ ਸਨੈਪਚੈਟ ਤੇ ਪਾਇਆ ਵੀ ਅੱਜ ਮੇਰੇ ਕੋਲੇ ਆਹ ਹੈ।
ਦੋ ਦਿਨ ਦੀ ਖੁਸ਼ੀ ਸਿਰਫ, ਇਸ ਤੋਂ ਬਾਅਦ ਕੀ ਅਗਲੀ ਖੁਸ਼ੀ ਅਗਲਾ ਹੋਰ ਲੱਭਦਾ, ਕਿਉਂਕਿ ਉਹ ਬੰਦਾ ਸੈਲਫ ਲਵ ਦੇ ਵਿੱਚ ਹੈ ਹੀ ਨਹੀਂ, ਉਹ ਆਪਣੇ ਆਪ ਨੂੰ ਪਿਆਰ ਨਹੀਂ ਕਰ ਰਿਹਾ, ਉਹ ਲੋਕਾਂ ਲਈ ਜਾਂ ਮਟੀਰੀਅਲਿਸਟਿਕਲੀ ਟੈਂਪਰੇਰੀ ਉਹਦੇ ਤੇ ਡਿਪੈਂਡ ਹੋ ਜਾਂਦਾ ਖੁਸ਼ੀ ਤੇ, ਕਿ ਖੁਸ਼ੀ ਮੈਨੂੰ ਉੱਥੋਂ ਮਿਲੂਗੀ, ਜੇ ਮੈਂ ਡੇਢ ਲੱਖ ਦਾ ਫੋਨ ਲਵਾਂਗਾ ਮੈਨੂੰ ਖੁਸ਼ੀ ਮਿਲੂਗੀ। ਉਹ ਵੀ ਦੋ ਦਿਨ ਦੀ ਖੁਸ਼ੀ ਹੈ, ਟੈਂਪਰੇਰੀ ਹੈ।
ਫਿਰ ਪਰਮਾਨੈਂਟ ਖੁਸ਼ੀ ਕਿੱਥੇ ਪਈ ਹੈ?
ਪਰਮਾਨੈਂਟ ਖੁਸ਼ੀ ਹੈ ਜੀ ਸੈਲਫ ਲਵ, ਆਪਣੇ ਆਪ ਨੂੰ ਪਿਆਰ ਕਰੋ, ਆਪਣੀ ਖੁਸ਼ੀ ਲਈ ਕਿਸੇ ਤੇ ਡਿਪੈਂਡ ਨਾ ਹੋ ਕਿ ਉਹਨੇ ਆਹ ਕੀਤਾ ਤੇ ਉਹਨੇ ਆਹ ਨਹੀਂ ਕੀਤਾ ਤੇ ਮੈਂ ਉਹਦੇ ਉਹਦੇ ਤੇ ਡਿਪੈਂਡ ਆਪਣੀ ਖੁਸ਼ੀ ਦੇ ਲਈ ਕਿ ਉਹਨੇ ਆਹ ਨਹੀਂ ਕੀਤਾ ਸੀ ਤੇ ਮੈਂ ਉਦਾਸ ਹੋ ਗਿਆ, ਉਹਨੇ ਇਹ ਕੀਤਾ ਤੇ ਮੈਂ ਖੁਸ਼ ਹੋ ਗਿਆ।
ਹੂੰ
ਆਪਣੇ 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 ਆਪ ਨੂੰ ਦੇਖੋ ਤੁਸੀਂ।
ਤੁਸੀਂ ਮੈਨੂੰ ਦੱਸ ਰਹੇ ਸੀ ਇੱਕ ਕਿੱਸਾ ਕਿ ਤੁਹਾਡਾ ਕੋਈ ਮਿੱਤਰ ਆਇਆ ਤੇ ਤੁਸੀਂ ਬੈਠ ਕੇ ਉਹਦੀ ਕਾਉਂਸਲਿੰਗ ਕਰ ਰਹੇ ਸੀਗੇ ਤੇ ਉਹ ਪੰਜ ਚੀਜ਼ਾਂ ਇਹ ਵੀ ਨਹੀਂ ਲਿਖ ਸਕਿਆ ਕਿ ਉਹ ਉਹ ਚਾਹੁੰਦਾ ਕੀ, ਉਹਨੂੰ ਖੁਸ਼ੀ ਕਿਹਦੇ ਚੋਂ ਮਿਲਦੀ ਹੈ। ਯਾਨੀ ਕਿ ਸਾਨੂੰ ਪਤਾ ਹੀ ਨਹੀਂ ਹੈ ਕਿ ਸਾਨੂੰ ਖੁਸ਼ੀ ਮਿਲਦੀ ਕਾਹਦੇ ਚੋਂ ਹੈ।
ਉਹ ਬੰਦਾ ਮੇਰਾ ਖਾਸ ਹੈ, ਵੈਸੇ Podcast ਦੇਖ ਰਿਹਾ ਹੋਏਗਾ, ਉਹਨੂੰ ਪਤਾ ਲੱਗਦਾ ਕਿ ਮੈਂ ਨਾਂ ਨਹੀਂ ਲੈਣਾ ਚਾਹੁੰਦਾ ਕਿਸੇ ਦਾ ਵੀ ਇੱਥੇ।
ਹਾਂ
ਮੈਂ ਉਹਨੂੰ ਪੁੱਛਿਆ ਤੂੰ ਪੰਜ ਚੀਜ਼ਾਂ ਲਿਖ ਪੇਪਰ ਪੈਨ ਲੈ ਕੇ ਜੋ ਤੈਨੂੰ ਖੁਸ਼ੀ ਦਿੰਦੀਆਂ ਹੋਣ ਜਾਂ ਜਿਹੜਾ ਤੈਨੂੰ ਪੈਸ਼ਨ ਹੋਵੇ, ਕਿ ਤੈਨੂੰ ਜੋ ਕਰਕੇ ਤੇਰੀ ਰੂਹ ਨੂੰ ਖੁਸ਼ੀ ਮਿਲਦੀ ਹੋਵੇ, ਕੁਛ ਵੀ ਲਿਖ।
ਹੂੰ
ਉਹ ਬੰਦੇ ਨੇ ਲਿਖਿਆ ਜੀ ਮੈਨੂੰ ਰੇਸਿੰਗ ਪਸੰਦ ਹੈ ਜੀ।
ਹੂੰ
ਮੈਂ ਕਿਹਾ ਰੇਸਿੰਗ ਕਰੇਗਾ ਕਿੱਥੇ ਜਾਂ ਕੀਤੀ ਕਿੱਥੇ ਹੈ, ਤੂੰ ਕਦੀ ਕਰ ਹੀ ਨਹੀਂ ਪਾਇਆ ਇੱਥੇ ਆਸ-ਪਾਸ ਪੰਜਾਬ ਦੇ ਵਿੱਚ, ਨਾ ਰੇਸ ਕੋਰਟ ਹੈ ਨਾ ਐਕਸਪੋਜ਼ਰ ਹੈ ਇਹ ਵਾਲੀ ਗੇਮ ਦਾ।
ਹਾਂ, ਹੈ ਹੀ ਨਹੀਂ ਹੈ ਕਿਤੇ, ਕੋਈ ਸਰਕਟ ਨਹੀਂ ਹੈ, ਕੋਈ ਸਰਕਟ ਹੀ ਨਹੀਂ ਹੈ।
ਦੂਜਾ ਦੂਜੀ ਕਹਿੰਦਾ ਸਲੀਪਿੰਗ।
ਹਾਂ
ਮੈਂ ਕਿਹਾ ਇਹ ਤੈਨੂੰ ਖੁਸ਼ੀ ਦਿੰਦੀ ਹੈ?
ਹਾਂ,
ਖੁਸ਼ੀ ਕੀ ਦਿੰਦੀ ਹੈ? ਸੋਚਣ ਲੱਗ ਗਿਆ ਜੀ, ਉਹ ਦਸ ਮਿੰਟ ਸੋਚੀ ਗਿਆ, ਉਹਦੇ ਕੋਲ ਪੰਜ ਚੀਜ਼ਾਂ ਨਹੀਂ ਇਕੱਠੀਆਂ ਹੋਈਆਂ। ਇਹ ਹਾਲਾਤ ਹੈ ਅੱਜ ਦੇ ਸਾਡੇ।
ਵੀ ਕੋਈ ਟਰੈਵਲ ਕਰਨਾ ਜਾਂ ਕੋਈ ਕੋਈ ਹੌਬੀ, ਕੁਝ ਨਹੀਂ ਸੀ।
ਕੋਈ ਹੌਬੀ ਨਹੀਂ, ਹੌਬੀਜ਼ ਹੀ ਨਹੀਂ ਹੈ, ਨਾ ਕੋਈ ਸਪੋਰਟਸ ਹੈ, ਨਾ ਕੋਈ ਟਰੈਵਲ ਹੈ, ਨਥਿੰਗ, ਨਾ ਕੋਈ ਉਹਦੇ ਯਾਰ ਦੋਸਤ ਸੀ, ਉਹਦੇ ਯਾਰ ਦੋਸਤ ਵੀ ਹੈ ਨਹੀਂ,
ਹੂੰ ਕੀ ਕੱਲਾਪਣ ਮਾਰ ਰਿਹਾ ਸਾਨੂੰ, ਅਸੀਂ ਅਸੀਂ ਬਹੁਤ ਇਕੱਲੇ ਹੋ ਗਏ ਹਾਂ।
ਇਕੱਲੇ ਹੋ ਗਏ ਨਾ, ਰੀਅਲ ਫਰੈਂਡਸ ਹੈ ਨਹੀਂ ਤੁਹਾਡੇ ਕੋਲ, ਤੁਸੀਂ ਫੇਕ ਚੀਜ਼ਾਂ ਦੇ ਵਿੱਚ ਭੱਜਦੇ ਭੱਜਦੇ ਫਰੈਂਡਸ਼ਿਪ ਵੀ ਫੇਕ ਆ ਗਈ। ਆਹ ਚੀਜ਼ ਹੈ
ਉਹ ਸਿਰਫ ਫਾਇਦੇ ਦੀ ਫਰੈਂਡਸ਼ਿਪ ਹੈ।
ਸਿਰਫ ਫਾਇਦੇ ਦੀ ਫਰੈਂਡਸ਼ਿਪ
ਤੋ ਤੁਹਾਨੂੰ ਮੈਂ ਫੋਲੋ ਕਰਦਾ ਰਹਿਣਾ, ਤੁਸੀਂ ਬਹੁਤ ਜ਼ਿਆਦਾ ਟਰੈਵਲ ਕਰਦੇ ਹੋ, ਟਰੈਵਲਿੰਗ ਖੁਸ਼ੀ ਦਿੰਦੀ ਹੈ?
ਬਹੁਤ ਜ਼ਿਆਦਾ ਦਿੰਦੀ, ਮਨ ਤਾਂ ਐਟਲੀਸਟ ਬਹੁਤ ਜ਼ਿਆਦਾ ਦਿੰਦੀ ਹੈ। ਔਰ ਮੈਂ ਸਭ ਨੂੰ ਕਹਿਣਾ ਚਾਹੁੰਦਾ ਕਿ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਟਰੈਵਲ ਕਰਾਓ, ਚਾਹੇ ਸੋਲੋ ਟਰੈਵਲ ਕਰਾਓ। ਜਿਹੜਾ ਅਠਾਰਾਂ ਉੱਨੀ ਵੀਹ ਸਾਲ ਦਾ ਬੱਚਾ ਹੋ ਗਿਆ, ਚਾਹੇ ਮੁੰਡਾ ਹੈ, ਚਾਹੇ ਕੁੜੀ ਹੈ, ਉਹਨੂੰ ਐਥਿਕਸ ਤਾਂ ਤੁਹਾਡੇ ਮਿਲੇ ਹੋਏ ਨਾ ਫੈਮਿਲੀ ਤੋਂ ਕਿ ਕੀ ਕਰਨਾ ਹੈ ਤੇ ਕੀ ਨਹੀਂ ਕਰਨਾ, ਕੀ ਡੂਜ਼ ਐਂਡ ਡੋਂਟਸ ਹੈ ਨਾ, ਉਹ ਉਹਨੂੰ ਪਤਾ ਹੈ। Let it be, ਉਹਨੂੰ ਜਾਣ ਦਿਓ। ਉਹਨੂੰ ਕਹੇ ਬੇਟਾ ਇਕੱਲਾ ਜਾ, ਭਾਵੇਂ ਘੁੰਮ ਫਿਰ, ਚਾਹੇ ਆਪਣੇ ਸਰਕਲ ਨਾਲ ਜਾ, ਆਪਣੇ ਯਾਰਾਂ ਦੋਸਤਾਂ ਨਾਲ ਜਾ, ਬਟ ਟਰੈਵਲ ਕਰਾਓ।
ਹੂੰ
ਜਿਹੜੀ ਉਹ ਟਰੈਵਲ ਨੇ ਅਕਲ, ਸਮਝ, ਮੱਤ ਦੇਣੀ ਹੈ, ਉਹ ਤੁਹਾਨੂੰ ਕਿਤੇ ਘਰ ਬੈਠੇ ਜਾਂ ਲੋਕਲ ਸਰਕਲ 'ਚ ਨਹੀਂ ਮਿਲਣੀ।
ਸਿਖਾਉਂਦੀ ਹੈ ਟਰੈਵਲਿੰਗ।
ਬਿਲਕੁਲ, ਬਹੁਤ ਮੱਤ ਸਿਖਾਉਂਦੀ ਹੈ।
ਉਹ ਤੁਸੀਂ ਜਿਵੇਂ ਮੇਰੇ ਨਾਲ ਆਫ the record ਗੱਲ ਕਰ ਰਹੇ ਸੀ ਕਿ ਉਹ ਕਿਤੇ ਪਹਾੜਾਂ 'ਚ ਖੜ੍ਹ ਕੇ ਦੋ ਰੁਪਏ ਦਾ ਪਾਰਲੇ ਜੀ ਖਾਣਾ ਵੀ ਆਨੰਦ ਦਿੰਦਾ ਹੈ, ਕਿ ਤੁਸੀਂ ਪੰਜਾਹ ਹਜ਼ਾਰ ਰੁਪਇਆ ਪਾਰਟੀ ਤੇ ਸ਼ਰਾਬ ਪੀ ਕੇ ਨੱਚ ਕੇ ਤੁਹਾਨੂੰ ਲੱਗਦਾ ਹੈ ਕਿ ਖੁਸ਼ੀ ਮਿਲ ਰਹੀ, ਉਹਦੇ ਨਾਲੋਂ ਉਹ ਨੇਚਰ 'ਚ ਰਹਿਣਾ ਬਹੁਤ ਕਮਾਲ ਹੈ
ਬਿਲਕੁਲ ਦਿੰਦਾ ਜੀ। ਮੈਂ ਲਿਖ ਕੇ ਦੇ ਸਕਦਾ, ਕੋਈ ਅਟਲਾਂਟਿਸ ਦੀ ਅੱਜ ਪੰਜਾਹ ਹਜ਼ਾਰ ਦਾ ਕਮਰਾ ਦੁਬਈ ਦਾ ਅਟਲਾਂਟਿਸ ਦਾ, ਉਹਦੀਆਂ ਪੰਜ ਰਾਤਾਂ ਅਗਰ ਉਹ ਬੁੱਕ ਕਰਦਾ ਢਾਈ ਲੱਖ ਰੁਪਏ ਦੇ ਵਿੱਚ, ਉਸ ਤੋਂ ਵੱਧ ਖੁਸ਼ੀ ਮੈਂ ਇੱਕ ਟਾਈਮ ਦੇ ਵਿੱਚ ਲੈ ਸਕਦਾ ਆਪਣੀ ਗੱਡੀ ਦੇ ਬੋਨਟ ਤੇ ਮੈਗੀ ਔਰ ਚਾਹ ਬਣਾ ਕੇ ਆਪ
ਜੀ। ਜਾਂ ਕਿਤੇ ਨਦੀ 'ਚ ਪੈਰ ਰੱਖ ਹੈਂ, ਜਾਂ ਟੈਂਟ ਲਾ ਕੇ ਤੁਸੀਂ ਬੈਠੇ ਹੋ।
ਨਦੀ 'ਚ ਪੈਰ ਡੁਬੋ ਕੇ। ਇਹ ਤਾਂ ਮੇਰੀ ਲਾਈਕਿੰਗਸ ਹੈ। ਬਿਲਕੁਲ ਬਿਲਕੁਲ, ਆਪਣੀ ਟੈਂਟਿੰਗ ਹੋਵੇ, ਮਤਲਬ ਰਿਵਰ ਦੇ ਕੋਲ, ਦਰਿਆ ਦੇ ਕੋਲ ਅਗਰ ਪੰਜ ਸੌ ਰੁਪਏ ਦਾ ਵੀ ਕੋਈ ਬੈੱਡ ਲੱਗਿਆ ਹੈ, ਚਾਹੇ ਆਪਣਾ ਬੈੱਡ ਲੱਗਿਆ, ਚਾਹੇ ਤੁਸੀਂ ਰੈਂਟ ਤੇ ਕੋਈ ਲੈ ਰਹੇ ਹੋ, ਮੈਨੂੰ ਤਾਂ ਉਹਦੇ 'ਚ ਹੀ ਖੁਸ਼ੀ ਮਿਲ ਜਾਂਦੀ ਹੈ।
ਔਰ
ਉਹ ਮੇਰੇ ਲਈ ਮੈਡੀਟੇਸ਼ਨ ਹੈ।
ਪਰ ਇਹ ਆਮ ਲੋਕਾਂ 'ਚ ਇਹ ਹੁੰਦਾ ਨਾ ਕਿ ਟਰੈਵਲਿੰਗ ਮਹਿੰਗੀ ਬਹੁਤ ਹੈ, ਖਰਚਾ ਬਹੁਤ ਹੈ ਟਰੈਵਲਿੰਗ 'ਚ।
ਤੁਸੀਂ ਮੇਰੇ ਸਪੀਤੀ ਦੇ ਟੂਰ ਬਾਰੇ ਜਾਣਦੇ ਹੋ? ਮੈਂ ਮਾਰਚ ਵਾਲਾ ਟੂਰ ਤੁਸੀਂ ਦੇਖਿਆ ਸੀ ਮੇਰਾ, ਤੁਸੀਂ ਚੈੱਕ ਕੀਤੀ ਸੀ ਸਟੋਰੀ, ਤੁਸੀਂ ਮੈਨੂੰ ਦੱਸਿਆ ਸੀ, ਤੁਸੀਂ ਗੱਲ ਵੀ ਕੀਤੀ ਸੀ ਉਹਦੇ ਬਾਰੇ।
ਹੂੰ ਜੀ
ਉਹ ਟੂਰ ਮੇਰਾ ਅੱਠ ਦਿਨ ਦਾ ਟੂਰ ਸੀ। ਅਸੀਂ ਦੋ ਕਪਲ ਉਹ ਗੱਡੀ ਦੇ ਵਿੱਚ ਗਏ ਹਾਂ, ਰੂਬੀਕੌਨ ਗੱਡੀ ਹੈ ਮੇਰੇ ਕੋਲ, ਤੇਲ ਵੀ ਬਹੁਤ ਹੀ ਪੀਂਦੀ ਉਹ ਚੰਗਾ।
ਹੂੰ
ਚਾਲੀ ਹਜ਼ਾਰ ਰੁਪਏ ਖਰਚਾ ਆਇਆ ਅੱਠ ਦਿਨਾਂ ਦਾ ਦੋ ਕਪਲ ਦਾ। ਇੱਕ ਕਪਲ ਦਾ ਕਿੰਨਾ ਖਰਚਾ ਆਇਆ ਜੀ?
ਵੀਹ ਹਜ਼ਾਰ ਰੁਪਏ
ਵੀਹ ਹਜ਼ਾਰ ਰੁਪਈਆ। ਹੋਰ ਕਿੰਨੀ ਸਸਤੀ, ਅੱਠ ਦਿਨਾਂ ਦਾ।
ਅੱਠ ਦਿਨਾਂ ਦਾ।
ਹੋਮ ਸਟੇਜ 'ਚ ਰੁਕੇ, ਮਡ ਸਟੇਜ 'ਚ ਰੁਕੇ ਭਾਜੀ, ਪੰਦਰਾਂ ਸੌ ਰੁਪਏ ਕਮਰਾ ਮਿਲਦਾ, ਦੋ ਹਜ਼ਾਰ ਰੁਪਏ ਕਮਰਾ ਮਿਲਦਾ।
ਹੂੰ
So this is real happiness for me.
ਮਤਲਬ ਮੈਂ ਜਿਵੇਂ ਮੈਂ ਤੁਸੀਂ ਕਹਿ ਰਹੇ ਹੋ ਨਾ ਵੀ ਉੱਥੇ ਜਾ ਕੇ ਆਪ ਕੁੱਕ ਕਰਕੇ ਖਾਣਾ ਵੀ ਇੱਕ ਫਨ ਹੈ। ਘੱਟੋ ਘੱਟ ਆਪਣਾ ਫੋਨ ਪਾਸੇ ਰੱਖੋ।
ਬਿਲਕੁਲ
ਟਰੈਕਿੰਗ ਕਰਨ ਜਾਂ ਲੋਕ ਜਾਂਦੇ ਹੋ, ਮੈਨੂੰ ਮੇਰੇ ਬਹੁਤ ਦੋਸਤ ਕਹਿੰਦੇ ਆ ਕਿ ਇੱਕ ਤਾਂ ਹੈਲਥ ਵਧੀਆ ਹੁੰਦੀ ਹੈ ਔਰ ਉਹ ਮੈਡੀਟੇਸ਼ਨ ਹੈ ਬਹੁਤ ਜ਼ਬਰਦਸਤ, ਕਿ ਤੁਸੀਂ ਨੇਚਰ ਦੇ ਵਿੱਚੋਂ ਲੰਘ ਕੇ ਜਾਂਦੇ ਹੋ ਤਾਂ ਤੁਹਾਨੂੰ ਇਹ ਅਹਿਸਾਸ ਹੁੰਦਾ ਹੈ ਕਿ ਕੁਦਰਤ ਕਿੰਨੀ ਬੇਅੰਤ ਹੈ।
ਬਿਲਕੁਲ। ਦੇਖੋ, ਇੱਕ ਹੈ ਸੋਸ਼ਲ ਮੀਡੀਆ ਦਾ ਜੋ ਜਿਹੜਾ ਦੌਰ ਚੱਲ ਰਿਹਾ ਔਰ ਹਰ ਕਿਸੇ ਨੂੰ ਪਤਾ ਵੀ ਹੈ ਕਿ ਉਹ ਕਿਹੜੇ ਟਰੈਪ 'ਚ ਫਸਿਆ ਹੋਇਆ, ਬਟ ਹੁਣ ਮੈਨੂੰ ਪਤਾ ਲੱਗ ਰਿਹਾ ਸੀ ਕਿ I am not on right track. ਠੀਕ ਹੈ, ਬਿਲਕੁਲ ਪੈਂਦਾ ਸੀ, ਮੇਰੇ ਵੀ ਪੈਂਦਾ ਸੀ, ਬਟ ਫਿਰ ਖੁਦ ਹੀ ਡਿਸੀਜਨ ਲੈਣਾ ਪੈਂਦਾ ਨਾ ਚੀਜ਼ਾਂ ਦਾ।
ਇਹ ਮੈਂਟਲ ਹੈਲਥ ਤੇ ਅਸਰ ਪਾਉਂਦਾ।
ਹੁਣ ਮੇਰਾ ਸਕਰੀਨ ਟਾਈਮ ਢਾਈ ਘੰਟੇ ਦਾ ਇਸ ਟਾਈਮ, ਦੋ ਤੋਂ ਢਾਈ ਘੰਟੇ ਦਾ। ਉਹਦੇ ਵਿੱਚ ਮੇਰਾ ਕੰਮ ਹੈ, ਮੇਰਾ ਬਿਜ਼ਨਸ ਹੈ, ਮੇਰਾ WhatsApp ਵੀ ਚੱਲਦਾ, ਮੈਂ ਮਿਊਜ਼ਿਕ ਲਵਰ ਹਾਂ, ਮੈਂ ਮਾੜਾ ਮੋਟਾ ਮਿਊਜ਼ਿਕ ਵੀ ਦੇਖਦਾ, ਜਪਜੀ ਸਾਹਿਬ ਦਾ ਪਾਠ ਵੀ ਸਵੇਰੇ ਸੁਣਨਾ।
ਹੂੰ
ਸੋ ਉਹ ਟੋਟਲ ਟਾਈਮ ਮੇਰਾ ਇਸ ਟਾਈਮ ਢਾਈ ਘੰਟੇ ਤੇ ਹੈ। I am happy with it. ਮੈਂ ਕੋਸ਼ਿਸ਼ ਕਰ ਰਿਹਾ ਸ਼ਾਇਦ ਇਹਦੇ 'ਚ ਵੀ ਪੰਦਰਾਂ ਵੀਹ ਮਿੰਟ ਅਗਰ ਹੋਰ ਘੱਟ ਸਕਦੇ ਆ ਤਾਂ ਮੈਂ ਘਟਾਵਾਂ।
ਰਾਤੀ ਸੌਣ ਤੋਂ ਪਹਿਲਾਂ ਤੁਸੀਂ ਦੇਖ ਕੇ, ਮੈਨੂੰ ਕਿਸੇ ਨੇ ਬਹੁਤ ਚਿਰ ਪਹਿਲਾਂ ਇਹ ਕਿਹਾ ਸੀਗਾ ਕਿ ਸੌਣ ਤੋਂ ਘੱਟੋ ਘੱਟ ਇੱਕ ਘੰਟਾ ਪਹਿਲਾਂ ਫੋਨ ਪਾਸੇ ਰੱਖ ਦਿਆ ਕਰੋ।
ਬੱਚਿਆਂ ਨਾਲ ਗੱਲ ਕਰੋ, ਵਾਈਫ ਨਾਲ ਗੱਲ ਕਰੋ, ਮਾਂ ਪਿਓ ਦੇ ਕਮਰੇ 'ਚ ਬੈਠੋ ਜਾ ਕੇ ਉਹਨਾਂ ਨਾਲ ਗੱਲ ਕਰੋ। ਪਰ ਉਹ ਪੈਂਦੇ ਹੋਏ ਵੀ ਲਾਸਟ ਤੇ ਰੀਲ ਦੇਖ ਕੇ ਫਿਰ ਸੌਂਦਾ ਬੰਦਾ।
ਚੱਕਰ ਤਾਂ ਕਨਵਰਸੇਸ਼ਨ ਦਾ ਹੀ ਹੈ ਨਾ ਅੱਜ ਕੱਲ੍ਹ ਭਾਜੀ, ਕਨਵਰਸੇਸ਼ਨ ਘਟੀਆਂ ਹੋਈਆਂ, ਚਾਹੇ ਉਹ ਯਾਰੀ ਦੋਸਤੀ ਦੇ ਵਿੱਚ ਹੈ, ਚਾਹੇ ਉਹ ਫੈਮਿਲੀ ਦੇ ਵਿੱਚ ਹੈ, ਚਾਹੇ ਉਹ ਹਸਬੈਂਡ ਵਾਈਫ ਦੇ ਵਿੱਚ ਹੈ, ਚਾਹੇ ਬੱਚੇ ਔਰ ਪੇਰੈਂਟਸ ਦੇ ਵਿੱਚ ਹੈ, ਚਾਹੇ ਦਾਦੂ ਦਾਦੀ ਔਰ ਪੇਰੈਂਟਸ ਦੇ ਵਿੱਚ ਹੈ। ਇਹ ਤਾਂ ਸਭ ਨੂੰ ਹੀ ਹਿੰਮਤ ਕਰਨੀ ਪੈਣੀ ਹੈ।
ਹੂੰ
ਕਨਵਰਸੇਸ਼ਨ ਵਧਾਓ ਆਪਣੀ, ਜਿੰਨੀ ਵੱਧ ਤੋਂ ਵੱਧ ਕਨਵਰਸੇਸ਼ਨ ਰੱਖ ਸਕਦੇ ਹੋ, ਗੱਲਾਂ ਬਾਤਾਂ ਕਰ ਸਕਦੇ ਹੋ, ਉਹ ਕਰੋ। ਇਹ ਹਰ ਚੀਜ਼ ਦੀ ਦਵਾ ਹੈ, ਐਂਟੀਡੋਟ ਹੈ ਡਿਪਰੈਸ਼ਨ ਦਾ।
ਦਾਦਾ ਦਾਦੀ ਕਿੰਨੇ ਜ਼ਰੂਰੀ ਨੇ ਬੱਚਿਆਂ ਲਈ?
ਬਹੁਤ ਜ਼ਰੂਰੀ ਹੈ, ਬਹੁਤ ਜ਼ਰੂਰੀ ਹੈ ਦਾਦਾ ਦਾਦੀ। ਦਾਦਾ ਦਾਦੀ ਨੂੰ ਪਿਆਰ ਕਰਨਾ ਔਰ ਉਹਨਾਂ ਤੋਂ ਪਿਆਰ ਲੈਣਾ। ਜੋ ਦਾਦਾ ਦਾਦੀ ਪਿਆਰ ਕਰਦੇ ਨੇ ਬੱਚਿਆਂ ਨੂੰ, ਮੈਨੂੰ ਲੱਗਦਾ ਮਾਂ ਪਿਓ ਵੀ ਨਹੀਂ ਕਰਦੇ। ਜੋ ਰੀਅਲ ਲਵ ਉਹ ਕਰਦੇ ਨੇ ਨਾ, ਉਹ ਮਾਂ ਪਿਓ ਵੀ ਨਹੀਂ ਕਰਦੇ।
ਹੂੰ ਬੱਚੇ ਦੋ ਦਿਨ ਜਾਣ ਉਦਾਸ ਹੋ ਜਾਂਦੇ ਆ,
ਬਿਲਕੁਲ ਹੋ ਜਾਂਦੇ। ਸਾਡੇ ਪਿੱਛੇ ਭਾਵੇਂ ਹੋਣ ਨਾ ਹੋਣ, ਪੋਤਰੇ ਪੋਤਰੀਆਂ ਪਿੱਛੇ ਉਦਾਸ ਹੋ ਜਾਂਦੇ, ਹੋ ਜਾਂਦੇ।
ਨਾ ਹੋਣ ਭਾਵੇਂ ਆਪਾਂ ਦਸ ਦਿਨ ਜਾ ਆਈਏ ਉਦਾਸ ਹੋ ਜਾਂਦੇ ਆਪਾਂ, ਭਾਵੇਂ ਦਸ ਦਿਨ ਨਾ ਹੋਈਏ ਤਾਂ ਕੋਈ ਨਹੀਂ, ਸਬਰ ਹੈ, ਪਰ ਪੋਤਾ ਪੋਤੀ ਘਰ 'ਚ ਨਾ ਹੋਣ ਤਾਂ ਉਹ ਵਿਆਜ ਪਿਆਰਾ।
ਬਿਲਕੁਲ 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 ਬਿਲਕੁਲ। ਉਹ ਇੱਕ ਪੁਰਾਣੀ ਕਹਾਵਤ ਹੈ ਨਾ, ਮੂਲ ਨਾਲੋਂ ਵਿਆਜ ਪਿਆਰਾ, ਉਹ ਚੀਜ਼ ਹੈ।
ਇਸ ਤੋਂ ਇਲਾਵਾ ਤੁਸੀਂ ਰੀਡਿੰਗ ਦਾ ਜ਼ਿਕਰ ਬਹੁਤ ਕਰਦੇ ਹੋ, ਤੁਸੀਂ ਪੋਇਟਰੀ ਦਾ ਜ਼ਿਕਰ ਕਰਦੇ ਹੋ, ਤੁਸੀਂ ਮਿਊਜ਼ਿਕ ਦਾ ਜ਼ਿਕਰ ਕਰਦੇ ਹੋ ਔਰ ਬਹੁਤ ਸਾਰੇ ਗਰੁੱਪਸ ਇਕੱਠੇ ਹੋ ਕੇ ਬਹਿੰਦੇ ਹੋ। ਸ਼ੁਰੂ ਸ਼ੁਰੂ 'ਚ ਸੰਗ ਆਉਂਦੀ ਹੈ ਲੋਕਾਂ ਨੂੰ ਕਿ ਉਹਨੂੰ ਲੱਗਦਾ ਹੋਊਗਾ ਯਾਰ ਮੈਨੂੰ ਗਾਣਾ ਤਾਂ ਨਹੀਂ ਆਉਂਦਾ ਸੀ ਪਰ ਇੱਥੇ ਮੈਂ ਗਾ ਰਿਹਾ, ਔਰ ਫਿਰ ਤੁਸੀਂ ਬਹੁਤ ਸਾਰੀ ਐਗਜ਼ਾਮਪਲਸ ਹੋਣਗੀਆਂ ਭਾਜੀ ਜਿੱਥੇ ਬਾਅਦ 'ਚ ਕੌਨਫੀਡੈਂਸ ਆਇਆ ਹੋਵੇ ਬੰਦੇ 'ਚ।
ਬਹੁਤ ਵਾਰੀ ਹੋਇਆ ਤੇ ਲੁਧਿਆਣੇ ਯਾਰਾਂ ਦੋਸਤਾਂ ਨੇ ਮਿਲ ਕੇ ਇੱਕ ਸਪੌਟਲਾਈਟ ਕਮਿਊਨਿਟੀ ਸ਼ੁਰੂ ਕੀਤੀ ਮਿਊਜ਼ਿਕ ਦੀ।
ਹੂੰ
ਉਹਦੇ ਵਿੱਚ ਮਤਲਬ ਬਹੁਤ ਸਾਰੇ ਕੇਸਿਸ ਐਸੇ ਆਏ ਨੇ ਜਿਨ੍ਹਾਂ ਨੇ ਕਦੀ ਕੈਮਰਾ ਫੇਸ ਨਹੀਂ ਕੀਤਾ ਸੀ, ਫੋਬੀਆ ਸੀ, ਡਰ ਸੀ, ਝਾਕਾ ਸੀ, ਉਹ ਉਹਨਾਂ ਦਾ ਉੱਥੇ ਆ ਕੇ ਨਿਕਲਿਆ। ਔਰ ਪੁਰਾਣੀਆਂ ਪੁਰਾਣੀਆਂ ਹੌਬੀਜ਼, ਸ਼ੌਂਕ, ਵੀਹ ਵੀਹ ਸਾਲ, ਪੱਚੀ ਪੱਚੀ ਸਾਲ ਪੁਰਾਣੇ, ਮਤਲਬ ਏਜ ਜਿਨ੍ਹਾਂ ਦੀ ਪੰਜਾਹ ਸਾਲ, ਪਚਵੰਜਾ ਸਾਲ, ਸੱਠ ਸਾਲ ਵੀ ਹੈ, ਉਹਨਾਂ ਨੇ ਵੀ ਆ ਕੇ ਉੱਥੇ ਸਾਡੇ ਉੱਥੇ ਗਾਇਆ। ਔਰ ਵਧੀਆ ਗਾਇਆ, ਮਾੜਾ ਗਾਇਆ, ਕੋਈ ਮੈਟਰ ਨਹੀਂ ਕਰਦਾ, ਗਾਇਆ ਮੈਟਰ ਕਰਦਾ।
ਹੂੰ ਔਰ ਐਵੇਂ ਹੀ ਐਵੇਂ ਹੀ ਜਦੋਂ ਕਵਿਤਾਵਾਂ ਸੁਣਾਉਂਦੇ ਹੋ ਇੱਕ ਦੂਜੇ ਨੂੰ ਤਾਂ ਜੱਜ ਨਹੀਂ ਕਰਦੇ ਤੁਸੀਂ ਵੀ ਵੀ
ਹੁਣ ਆਪਾਂ ਤੁਹਾਨੂੰ ਬਿਲਕੁਲ ਬਿਲਕੁਲ ਆਪਾਂ ਪੋਇਟਰੀ ਕਮਿਊਨਿਟੀ ਵੀ ਸ਼ੁਰੂ ਕਰ ਰਹੇ ਹਾਂ ਇਸੇ ਹਫਤੇ।
ਹੂੰ
ਸੋ ਉਹ ਇਸੇ ਲਈ ਹੈ ਕਿ ਜਿਹੜੇ ਹਿਡਨ ਟੈਲੈਂਟ ਨੇ, ਜਿਹੜੇ ਲੁਧਿਆਣੇ ਦੇ ਵਾਸੀ ਨੇ ਔਰ ਉਹਨਾਂ ਦੇ ਸ਼ੌਂਕ ਦੱਬੇ ਹੋਏ ਨੇ, ਕਿਸੇ ਆਪਾਂ ਦਸ ਵੀਹ ਪੰਜਾਹ ਦਾ ਵੀ ਸ਼ੌਂਕ ਕੱਢਤਾ, ਉਹ ਉਹਦੇ ਲਈ ਮੈਡੀਟੇਸ਼ਨ ਹੈ ਜਿਹੜਾ ਕਿ ਦੱਬਿਆ ਹੋਇਆ
ਬਹੁਤ ਵੱਡੀ ਹੋ ਸਕਦਾ ਕੋਈ ਪੰਦਰਾਂ ਸਾਲ ਪਹਿਲਾਂ ਲਿਖਦਾ ਹੋਵੇ, ਵਿਆਹ ਕੁੜੀ ਵਿਆਹੀ ਗਈ ਫਿਰ ਕਦੇ ਯਾਦ ਹੀ ਨਹੀਂ।
ਲਿਖਦਾ ਹੋਇਆ। ਮੈਨੂੰ ਆਈ ਹੈ ਇਹੋ ਜਿਹੇ ਮੈਸੇजेस ਆਏ ਨੇ, ਡੀਐਮ ਆਏ ਨੇ ਮੈਨੂੰ, ਰੈਂਡਮ ਆਏ ਨੇ ਕਿ ਮੈਂ ਕਾਲਜ ਟਾਈਮ ਤੇ ਕਰਦਾ ਸੀ, ਮੈਂ ਕਾਲਜ ਟਾਈਮ ਤੇ ਕਰਦੀ ਸੀ, ਹੁਣ ਨਹੀਂ ਕਰਦੀ, ਬਟ ਮੈਂ ਲਾਈਕ ਕਰਦੀ ਹਾਂ, ਮੈਂ ਹੁਣ ਵੀ ਕਰ ਸਕਦੇ ਹਾਂ।
ਹਾਂ,
ਮੈਂ ਕਿਹਾ ਪਲੀਜ਼ ਜ਼ਰੂਰ ਆਓ।
ਫਿਰ ਤੁਸੀਂ ਇਹ ਕਾਲ ਦਿੰਦੇ ਹੋ, ਇਹ ਕਾਲ ਦਿੰਦੇ ਹੋ ਕਿ ਯਾਰ ਅਸਲ ਜ਼ਿੰਦਗੀ ਲਈ ਉੱਠੋ, ਆਪਣੇ ਸੁਪਨੇ ਨਾ ਮਾਰੋ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਤੁਸੀਂ ਜੇ ਪੋਇਟਰੀ ਕਰਨਾ ਚਾਹੁੰਦੇ ਹੋ, ਇਹ ਨਾ ਸੋਚੋ ਚੰਗੀ ਹੈ ਮਾੜੀ, ਆਓ ਕਰੋ।
ਔਰ ਔਰ ਉਹ ਚੀਜ਼ ਹੈਪੀਨੈਸ ਦੇ ਰਹੀ ਹੋ। ਮੈਂ ਪਹਿਲੇ ਵੀ ਕਿਹਾ ਤੁਹਾਨੂੰ, ਹੈਪੀਨੈਸ ਦੀਆਂ ਸਾਰੀਆਂ ਚੀਜ਼ਾਂ ਫ੍ਰੀ ਨੇ, ਸਭ ਫ੍ਰੀ ਹੈ।
ਹਾਂ,
ਤੁਸੀਂ ਆਪਣਾ ਪੈਸ਼ਨ ਫੋਲੋ ਕਰ ਰਹੇ ਹੋ, ਉਹ ਕੋਈ ਵੀ ਪੈਸ਼ਨ ਜਿਹੜਾ ਨੜਿੰਨਵੇਂ ਪਰਸੈਂਟ ਉਹ ਉਹ 'ਚ ਪੈਸੇ ਨਹੀਂ ਲੱਗ ਰਹੇ।
ਗੱਡੀ ਤੇ ਜਾ ਰਹੇ ਹੋ, ਕਿਤੇ ਟਰੈਵਲ ਕਰ ਰਹੇ ਹੋ, ਹਜ਼ਾਰ ਰੁਪਏ ਦਾ ਹੋਟਲ ਤਾਂ ਹਰ ਕੋਈ ਅਫੋਰਡ ਕਰ ਸਕਦਾ, ਦੋ ਹਜ਼ਾਰ ਰੁਪਏ ਦਾ, ਪੰਜ ਸੌ ਰੁਪਏ ਦਾ, ਹਰ ਜਗ੍ਹਾ ਹੋਟਲਸ, ਹੋਮ ਸਟੇਜ਼ ਅਵੇਲੇਬਲ ਨੇ।
ਹੂੰ
ਗੱਡੀ ਦਾ ਤੇਲ ਹੀ ਲੱਗ ਰਿਹਾ।
ਬਿਲਕੁਲ
ਇੱਕ ਮੀਡੀਅਮ ਫੈਮਿਲੀ ਵੀ ਵਕੇਸ਼ਨ ਕਰ ਸਕਦੀ ਹੈ। ਸ਼ੌਂਕ ਪਾਲਣੇ ਪੈਣੇ, ਸ਼ੌਂਕ ਪਾਲੋਗੇ ਨਹੀਂ ਤੇ ਹੈ ਹੀ ਨਹੀਂ।
ਪਾਲਣਾ ਪੈਣਾ। ਉਹੋ ਜਿਹਾ ਤੁਹਾਨੂੰ ਵਸੀਲਾ ਮਿਲ ਜੂ, ਉਹੋ ਜਿਹੇ ਤੁਹਾਨੂੰ ਬੰਦੇ ਮਿਲ ਜਾਣਗੇ।
ਬਿਲਕੁਲ ਸ਼ੌਂਕ ਪਾਲੋ, ਟਰੈਵਲ ਦਾ ਸ਼ੌਂਕ, ਚਾਹੇ ਉਹ ਬੁੱਢਾ ਹੈ ਚਾਹੇ ਜਵਾਨ ਹੈ, ਜਿਹਨੂੰ ਹਲੇ ਤੱਕ ਵੀ ਨਹੀਂ ਪਿਆ, ਉਹ ਜ਼ਰੂਰ ਪਾਲੇ ਮੇਰੇ ਕਹੇ ਤੇ ਟਰੈਵਲ ਦਾ ਸ਼ੌਂਕ।
ਬਹੁਤ ਧੰਨਵਾਦ ਭਾਜੀ, ਤੁਸੀਂ ਗੱਲਬਾਤ ਕੀਤੀ, ਸਮਾਂ ਦਿੱਤਾ, ਔਰ ਮੈਨੂੰ ਲੱਗਦਾ ਹੈ ਕਿ ਇਸ ਗੱਲਬਾਤ ਦੇ ਨਾਲ ਬਹੁਤ ਸਾਰੇ ਲੋਕ ਇਨਸਪਾਇਰ ਹੋਣਗੇ, ਔਰ ਖਾਸ ਤੌਰ ਤੇ ਜਿਹੜੇ ਸ਼ਹਿਰੀ ਪਰਿਵਾਰ ਨੇ ਉਹਨਾਂ ਦੀ ਜ਼ਿੰਦਗੀ ਦਾ ਡਿਸਕਸ ਕਰਨਾ ਬਹੁਤ ਲਾਜ਼ਮੀ ਸੀ ਕਿ ਕਿਵੇਂ ਆਪਦੇ ਬੱਚਿਆਂ ਨੂੰ ਉਹ ਫੋਨ ਔਰ ਗੈਜਟਸ 'ਚ ਉਲਝਾ ਰਹੇ ਹੈ ਔਰ ਆਪ ਵੀ ਉਹ ਬੜੀ ਸਟ੍ਰੈਸ ਦੀ ਜ਼ਿੰਦਗੀ 'ਚ ਪਰੇਸ਼ਾਨ ਹੋ ਕੇ ਖਹਿੜਾ ਛੁਡਾ ਰਹੇ ਹੈ। ਸੋ ਤੁਸੀਂ ਬਹੁਤ ਵਧੀਆ ਗੱਲਬਾਤ ਕੀਤੀ, ਧੰਨਵਾਦ, ਬਹੁਤ ਧੰਨਵਾਦ।
thank you ਭਾਜੀ, thank you so ਮਚ ਜੀ, ਸਤਿ ਸ਼੍ਰੀ ਅਕਾਲ।